ਮੈਂ ਕਹਿ ਰਿਹਾ ਛੋਟੇ ਜਿਹੇ ਚਲੇ ਜਾਣਗੇ। ਹਾਂ, ਇੱਧਰ ਰਸਤਾ ਨਹੀਂ ਹੈਗਾ।
ਇਹ ਹਾਂਜੀ, ਸਾਨੂੰ ਹੁਣੇ ਇਨਫੋਰਮੇਸ਼ਨ ਆਈ ਸੀ 15 ਕੁ ਮਿੰਟ ਪਹਿਲਾਂ ਵੀ ਇੰਦਰਮੀਤ ਸਿੰਘ ਬੱਬੀ ਮਾਨ ਹੈਗੇ ਨੇ, ਜਿਹੜੇ ਕੋਈ ਐਕਸ ਐਮਸੀ ਨੇ, ਵੀ ਇਹਨਾਂ ਦੀ ਇੱਥੇ ਸ਼ਾਪ ਦੇ ਵਿੱਚ ਡੈੱਡ ਬੋਡੀ ਮਿਲੀ ਹੈ, ਜਿਹੜਾ ਕਿ ਹਾਲੇ ਤੱਕ ਤਾਂ ਸੁਸਾਈਡ ਕੇਸ ਲੱਗਦਾ। ਬਾਕੀ ਫੋਰੈਂਸਿਕ ਟੀਮ ਆ ਰਹੀ ਹੈ ਤੇ ਬਾਡੀ ਨੂੰ ਮੋਰਚਰੀ ਸ਼ਿਫਟ ਕਰਾ ਕੇ ਆਫਟਰ ਪੋਸਟਮਾਰਟਮ ਤੇ ਘਰਦਿਆਂ ਦੇ ਬਿਆਨ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਜਿਹੜਾ ਹਥਿਆਰ ਹੈ ਉਹ ਲਾਇਸੈਂਸੀ ਸੀ ਇਹਨਾਂ ਦਾ ਆਪਣਾ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਦੇ ਕਹਿਣ ਦੇ ਅਨੁਸਾਰ ਲਾਇਸੈਂਸੀ ਸੀ। ਲਾਇਸੈਂਸ ਅਸੀਂ ਕਬਜ਼ੇ 'ਚ ਲੈ ਰਹੇ ਹਾਂ ਜੀ, ਬਿਲਕੁਲ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ 3 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ। ਸਾਨੂੰ ਅੱਧੇ ਘੰਟੇ ਪਹਿਲਾਂ ਇਨਫੋਰਮੇਸ਼ਨ ਆਈ ਹੈ, ਨਾਲ ਦੀ ਨਾਲ ਪੁਲਿਸ ਟੀਮ ਇੱਥੇ ਰਸ਼ ਕਰ ਗਈ ਸੀ।
ਪ੍ਰਾਈਮਰੀ ਫੇਸ ਕੋਈ ਕਾਰਨ ਪਤਾ ਚੱਲਾ ਜੀ?
ਪ੍ਰਾਈਮਰੀ ਫੇਸ ਇਹ ਸੁਸਾਈਡ ਕੇਸ ਲੱਗ ਰਿਹਾ ਜੀ, ਬਾਕੀ ਪੁੱਛਤਾਛ ਕਰਦੇ ਹਾਂ ਜੀ। ਫੈਮਿਲੀ ਮੈਂਬਰਸ ਦੇ ਜੋ ਵੀ ਬਿਆਨ ਲਿਖਾਣਗੇ ਜਿਸ ਹਿਸਾਬ ਦੇ, ਉਸ ਹਿਸਾਬ ਦੀ ਕਾਰਵਾਈ ਕੀਤੀ
ਕੋਈ ਪਰਿਵਾਰਕ ਮੈਂਬਰਾਂ ਨੇ ਕੁਝ ਕਿਹਾ, ਕੋਈ ਰੰਜਿਸ਼?
ਨਹੀਂ, ਹਾਲੇ ਤੱਕ ਕੁਝ ਨਹੀਂ ਕਿਹਾ ਜੀ, ਹਾਲੇ ਤੱਕ ਕੁਝ ਨਹੀਂ ਕਿਹਾ।
Thank you ਜੀ।
ਇਹ ਧੋਬੀ ਘਾਟ ਵੱਜਦਾ ਜੀ ਇਹ। ਉਰੇ ਮਾਨ ਸਾਹਿਬ ਦੇ ਜੀ ਬੱਬੀ ਜੀ ਬੜੇ ਚੰਗੇ ਬੰਦੇ ਤੇ ਮਿਲਣਸਾਰ ਤੇ। ਅੱਜ 2:30 ਵਜੇ ਪਤਾ ਲੱਗਿਆ ਵੀ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਇਹ ਕਿਹੜੀ ਜਗ੍ਹਾ ਉਹਨਾਂ ਦੀ ਦੁਕਾਨ ਸੀ, ਕੀ ਸੀ ਇੱਥੇ?
ਇਹ ਦੁਕਾਨ ਹੈ ਜੀ ਉਹਨਾਂ ਦੀ, ਕਿਰਾਏ ਤੇ ਦੇਈ ਵੀ ਦੀ ਇਹ।
ਅੱਛਾ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 2:30 ਵਜੇ ਦੀ ਘਟਨਾ ਜੀ।
ਆ ਉਸ ਤੋਂ ਬਾਅਦ ਪੁਲਿਸ ਵਗੈਰਾ ਆਈ ਹੈ?
ਹੁਣ ਆਈ ਹੈ ਜੀ ਪੁਲਿਸ।
ਅੱਛਾ।
ਹਾਂਜੀ।
ਤੇ ਕੋਈ ਕਿਸੇ ਨਾਲ ਰੰਜਿਸ਼ ਜਾਂ ਕੋਈ?
ਨਾ ਜੀ ਨਾ, ਕਿਸੇ ਨਾਲ ਵੀ ਨਹੀਂ ਤੀ ਰੰਜਸ। ਸਾਰੇ ਮਹੱਲੇ ਨਾਲ ਚੰਗੇ ਬੋਲਦੇ, ਚੰਗੇ ਗੱਲ ਕਰਦੇ। ਹਾਂਜੀ।
ਇਹ ਕੀ ਸਾਬਕਾ ਐਮਸੀ ਸੀਗੇ?
ਹਾਂਜੀ।